ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? Welcome to my YouTube channel. ਤੁਹਾਨੂੰ ਅੱਜ ਦੁਨੀਆ ਦੀ ਸਭ ਤੋਂ ਗਰੀਬ ਲੜਕੀ ਮੁਸ਼ਕਪ੍ਰੀਤ ਕੌਰ ਨੂੰ ਮਿਲਾਉਂਦੇ ਹਾਂ, ਜਿਹਨੂੰ ਆਪਣੇ ਘਰ ਵਿੱਚ ਬਹੁਤ ਹੀ ਮਦਦ ਦੀ ਲੋੜ ਹੈ।
ਮੈਨੂੰ ਨਾ ਬਹੁਤ ਜ਼ਿਆਦਾ ਹੈਲਪ ਦੀ ਲੋੜ ਹੈ ਤਾਂ ਕਿ ਮੈਂ ਆਪਣਾ ਸਾਰੇ ਹਾਲਾਤ ਸਹੀ ਕਰ ਪਾਵਾਂ, ਠੀਕ ਆ।
ਤੇ ਬਾਕੀ
ਏਸੀ ਰੂਮ ਦੀ ਸੈਟਿੰਗ ਥੋੜੀ ਜਿਹੀ ਕਰਵਾਉਣੀ ਆ, ਜਿਹੜੀਆਂ ਕੰਧਾਂ ਨੂੰ ਸਲਾਬ ਆ ਰਹੀ ਆ। ਨੀਆਂ ਤੁਸੀਂ ਇੱਧਰ ਦੇਖ ਸਕਦੇ ਹੋ, ਪੱਥਰ ਸਾਰਾ ਨੀਚੇ ਨੂੰ ਬੈਠਾ ਹੋਇਆ। ਇੱਧਰ ਗੱਡੀ ਵੀ ਤੁਸੀਂ ਦੇਖ ਸਕਦੇ ਹੋ, ਉਹ ਸਾਰਾ ਪੱਥਰ ਨੀਚੇ ਨੂੰ ਬੈਠਾ ਹੋਇਆ ਹੈ, ਠੀਕ ਆ। ਤਾਂ ਆ ਗੱਡੀ ਲਈ ਵੀ ਉੱਪਰ ਆਪਾਂ ਸ਼ੈੱਡ ਪਾਣਾ, ਜਿਹਦੇ ਲਈ ਅਸੀਂ ਸੋਚ ਰਹੇ ਹਾਂ, ਹਨਾ, ਤਾਂ ਕਿ ਸਕੂਟੀ, ਮੋਟਰਸਾਈਕਲ ਸਾਰਾ ਇੱਕ ਸਾਈਡ ਤੇ ਇੱਥੇ ਡੱਕਿਆ ਜਾਵੇ। ਤਾਂ ਉਹਦੇ ਲਈ ਜਿਹੜੇ ਆ ਆਪਣਾ ਵਾਸ਼ਰੂਮ ਵੀ ਇੱਥੇ ਨਵੇਂ ਹੀ ਪੈਣਗੇ। ਹਾਲਾਤ ਯਾਨੀ ਕਿ ਆਪਾਂ ਸਾਰੇ ਸਹੀ ਕਰ ਦੇਣੇ ਆ।
ਤਾਂ ਬਸ ਮੈਨੂੰ ਸਪੋਰਟ ਦੀ ਲੋੜ ਹੈ।
ਸੋ ਐਵਰੀਵਨ ਜ਼ਰੂਰ ਸਪੋਰਟ ਕਰਿਓ ਸਾਰੇ ਜਾਣੇ ਐਂਡ ਜ਼ਰੂਰ ਮੇਰੇ ਨਾਲ।
ਦੋਸਤੋ, ਤੁਸੀਂ ਦੇਖ ਰਹੇ ਆ ਉਹਦਾ ਘਰ ਕਿੰਨੇ ਟਾਈਮ ਤੋਂ ਕਰੈਕ ਆ, ਕਿੰਨੀਆਂ ਪੁਰਾਣੀਆਂ ਕੰਧਾਂ ਉਹਦੀਆਂ, ਕਿੰਨੇ ਤੋਂ ਹਿਸਾਬ ਤੋਂ ਕਰੈਕ ਆ। ਦੋਸਤੋ, ਤੁਹਾਨੂੰ ਫੁੱਦੂ ਬਣਾ ਰਹੀ ਆ, ਤੁਹਾਡੇ ਕੋਲ ਫੁੱਦੂ ਬਣਾ ਰਹੀ, ਤੁਹਾਡੇ ਕੋਲ ਪੈਸਾ ਲੈ ਰਹੀ, ਇੰਨੀ ਇਮੋਸ਼ਨਲ ਬਣ ਕੇ ਤੁਹਾਡੇ ਕੋਲ ਪੈਸਾ ਲੈ ਰਹੀ, ਤੁਸੀਂ ਫੁੱਦੂ ਬਣ ਰਹੇ ਆ। ਗੱਡੀ ਉਹਦੇ ਕੋਲ, ਏਸੀ ਉਹਦੇ ਕੋਲ, ਸਾਰਾ ਕੁਛ ਉਹਦੇ ਕੋਲ, ਤੁਹਾਡੀ ਸਪੋਰਟ ਨਹੀਂ, ਤੁਹਾਡੇ ਕੋਲ ਪੈਸਾ ਲਾ ਰਹੀ, ਤੁਸੀਂ ਫੁੱਦੂ ਬਣ ਰਹੇ ਮੇਰੇ ਦੋਸਤ।
ਆਪਣਾ ਜਿਹੜੇ ਸਲੂਨ ਦੇ ਰਿਲੇਟਡ ਕਹਿੰਦੇ ਆ ਕਿ ਤੁਸੀਂ ਆਪਣਾ ਸਲੂਨ ਕਦੋਂ ਓਪਨ ਕਰਨਾ ਹੈ, ਤੁਸੀਂ ਮੇਰਾ ਬੈਕਗ੍ਰਾਉਂਡ ਦੇਖ ਹੀ ਸਕਦੇ ਹੋ, ਘਰ ਦੇ ਹਾਲਾਤ ਵੀ ਤੁਸੀਂ ਦੇਖ ਹੀ ਸਕਦੇ ਹੋ। ਸੋ ਸਭ ਤੋਂ ਪਹਿਲਾਂ ਮੈਂ ਇਹ ਸਭ ਕੁਝ ਸਹੀ ਕਰਨਾ ਚਾਹੁੰਦੀ ਹਾਂ, ਉਸ ਤੋਂ ਬਾਅਦ ਹੀ ਆਪਦਾ ਅੱਗੇ ਸਲੂਨ ਓਪਨ ਦਾ ਸੋਚੂੰਗੀ, ਹਨਾ। ਅਦਰਵਾਈਜ਼ ਹੌਲੀ ਹੌਲੀ ਕਰਕੇ ਆਪਾਂ ਸਭ ਕੁਝ। ਹੈਲਪ ਦੀ ਮੈਨੂੰ ਲੋੜ ਹੈ, ਬਹੁਤ ਜ਼ਿਆਦਾ ਲੋੜ ਹੈ ਮੈਨੂੰ, ਜਿਹੜਾ ਵੀ ਮਤਲਬ ਇੱਕ ਕਰਜ਼ਾ ਕਹਿ ਸਕਦੇ ਹਾਂ, ਇੱਕ ਘਰ ਦੇ ਹਾਲਾਤ ਕਹਿ ਸਕਦੇ ਹਾਂ ਨਾ, ਮੈਂ ਸਭ ਕੁਝ ਸਹੀ ਕਰਨਾ ਚਾਹੁੰਦੀ ਹਾਂ। ਉਸ ਤੋਂ ਬਾਅਦ ਹੀ ਮੈਂ ਆਪਣਾ ਸਲੂਨ ਦਾ ਦੇਖੂੰਗੀ। ਉਹ ਤਾਂ ਦੇਖੋ, ਮੈਨੂੰ ਇਹ ਵੀ ਨਹੀਂ ਉਮੀਦ ਸੀ ਮੈਂ ਕੋਰਸ ਕਰ ਪਾਉਂਗੀ, ਪਰ ਬਹੁਤ ਮੁਸ਼ਕਿਲ ਦੇ ਨਾਲ ਮੈਂ ਆਪਣਾ ਕੋਰਸ ਕੰਪਲੀਟ ਕੀਤਾ। ਉਸ ਤੋਂ ਬਾਅਦ ਸਲੂਨ ਦਾ ਤਾਂ ਕੋਈ ਹੁਣ ਮੈਨੂੰ ਹੈ ਨਹੀਂ ਗਾ, ਹਨਾ, ਮੈਂ ਜਦੋਂ ਮਰਜ਼ੀ ਆਪਣਾ ਕੰਮ ਸਟਾਰਟ ਕਰ ਸਕਦੀ ਹਾਂ, ਪਰ ਉਸ ਤੋਂ ਪਹਿਲਾਂ ਮੈਂ ਆਪਣਾ ਘਰ ਦੇ ਹਾਲਾਤ ਬਿਲਕੁਲ ਸਹੀ ਕਰਨਾ ਚਾਹੁੰਦੀ ਹਾਂ, ਹਨਾ। ਇਸ ਕਰਕੇ ਹੈਲਪ ਦੀ ਮੈਨੂੰ ਲੋੜ ਆ। ਸਪੋਰਟ ਕਰਿਆ ਕਰੋ, ਵਲੌਗ ਨੂੰ ਫੁੱਲ ਵਾਚ ਕਰਿਆ ਕਰੋ ਐਂਡ
ਹਾਂਜੀ, ਹੁਣ ਮੈਡਮ ਜੀ ਨੇ ਕੋਰਸ ਕੀਤਾ, ਹੁਣ ਮੈਡਮ ਨੇ ਕਹਿੰਦੀ ਆਪਾਂ ਸਲੂਨ ਵੀ ਖੋਲ੍ਹਣਾ ਵਾ। ਹੁਣ ਦੋ ਚਾਰ ਮੁੰਡੇ ਹੋਰ ਠੱਗੂਗੀ ਤਾਂ ਹੁਣ ਸਲੂਨ ਵੀ ਮੈਡਮ ਖੋਲ੍ਹੂਗੀ। ਮੈਡਮ ਨੇ ਤਾਂ ਆਪਣਾ ਬਿਜ਼ਨਸ ਚਲਾ ਲੈਣਾ ਵਾ, ਪਰ ਲੋਕਾਂ ਨੂੰ ਠੱਗ ਠੱਗ ਕੇ ਇਹਨੇ ਗਰੀਬ ਕਰ ਦੇਣਾ।
ਫਾਈਨਲੀ ਤੁਸੀਂ ਮੇਰਾ ਏਸੀ ਰੂਮ ਜਿਹੜੇ ਕਹਿੰਦੇ ਆ ਕਿ ਅਸੀਂ ਨਹੀਂ ਦੇਖਿਆ, ਤੁਸੀਂ ਇਹਦੀ ਹਾਲਤ ਦੇਖ ਸਕਦੇ ਹੋ, ਜੋ ਕਿ ਬਿਲਕੁਲ ਵੀ ਨਹੀਂ ਠੀਕ ਹੈਗੀ। ਹਾਂ, ਬਹੁਤ ਜਾਣਿਆਂ ਨੇ ਮਜ਼ਾਕ ਵੀ ਇਹਨਾਂ ਦਾ ਉਡਾਇਆ ਆ। ਸੋ ਫਾਈਨਲੀ ਮੈਂ ਇਹ ਕਹਿਣਾ ਚਾਹੁੰਦੀ ਹਾਂ, ਹਨਾ, ਕਿਸੇ ਦੇ ਘਰ ਦੀ ਸਿਚੁਏਸ਼ਨ ਨਹੀਂ ਠੀਕ ਹੁੰਦੀ ਤਾਂ ਪਲੀਜ਼ ਯਾਰ ਸਮਝਿਆ ਕਰੋ, ਉੱਥੇ ਕਦੇ ਵੀ ਕਿਸੇ ਦੇ ਘਰ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਬਹੁਤ ਜ਼ਿਆਦਾ ਸਲਾਬ ਆਈ ਹੋਈ ਹੈ। ਕੋਈ ਨਹੀਂ, ਵਾਹਿਗੁਰੂ ਮਿਹਰ ਰੱਖੇ, ਆਪਾਂ ਬਹੁਤ ਜਲਦੀ ਘਰ ਦੀ ਸਰਵਿਸ ਕਰਾਂਗੇ, ਹਨਾ।
ਲਾਈਵ ਦੇ ਵਿੱਚ ਜਿਹੜੇ ਮੈਸੇਜ ਆਉਂਦੇ ਆ ਕਿ ਤੁਸੀਂ ਸਾਡੀ ਹੈਲਪ ਕਰੋ, ਹੈਲਪ ਦੀ ਜ਼ਿਆਦਾਤਰ ਮੈਨੂੰ ਲੋੜ ਹੈ, ਹਨਾ, ਕਿਉਂਕਿ ਮੈਂ
ਮੈਂ ਤੁਹਾਡੇ ਸਾਰਿਆਂ ਕੋਲ ਦੋਸਤੋ ਇਹ ਪੁੱਛਣਾ ਚਾਹੁੰਦਾ ਕਿ ਇਹਨੂੰ ਗੱਡੀ ਜ਼ਰੂਰੀ ਸੀ, ਇਹਨੂੰ ਏਸੀ ਜ਼ਰੂਰੀ ਸੀ, ਜਾਂ ਇਹਨੂੰ ਆਪਣੇ ਘਰ ਦੀ ਪਹਿਲਾਂ ਰਿਪੇਅਰ ਜ਼ਰੂਰੀ ਸੀ?
ਦੋਸਤੋ, ਇਸ ਤਰ੍ਹਾਂ ਦੇ ਲੋਕਾਂ ਦਾ ਕਰਕੇ ਨਾ, ਇਸ ਤਰ੍ਹਾਂ ਦੇ ਮੁਸ਼ਕਪ੍ਰੀਤ ਵਰਗੇ ਲੋਕਾਂ ਦਾ ਕਰਕੇ ਜਿੱਥੇ ਹੈਲਪ ਪਹੁੰਚਣੀ ਚਾਹੀਦੀ ਉੱਥੇ ਹੈਲਪ ਨਹੀਂ ਪਹੁੰਚ ਰਹੀ। ਕਿਉਂ ਨਹੀਂ ਪਹੁੰਚ ਰਹੀ? ਕਿਉਂਕਿ ਤੁਸੀਂ ਇਹਨਾਂ ਦੇ ਵੀਡੀਓ ਵੇਖ ਕੇ, ਇਹਨਾਂ ਦੀ ਦੇਖੇ ਬਗੈਰ ਇਹਨਾਂ ਦੀ ਹੈਲਪ ਕਰ ਦਿੰਦੇ। ਤੁਸੀਂ ਖੁਦ ਉਹਦੇ ਮੂੰਹੋਂ ਦੇਖ ਰਹੇ ਆ, ਡੇਢ ਲੱਖ ਰੁਪਈਆ ਲਾ ਕੇ ਉਹਨੇ ਮੇਕਅਪ ਦਾ ਕੋਰਸ ਕੀਤਾ। ਜਿਹੜੀ ਉਹਦੇ ਘਰੇ ਗੱਡੀ ਖੜ੍ਹੀ ਕਮ ਸੇ ਕਮ ਦੋ ਲੱਖ ਦੀ ਹੈ ਨਾ। ਏ ਸੀ ਤੁਸੀਂ ਦੇਖ ਲਓ, ਨੋਰਮਲ ਡੇਢ ਟਨ ਦਾ ਲੱਗਾ, ਦੇਖਣ ਤੋਂ ਪਤਾ ਲੱਗ ਜਾਂਦਾ, ਕਮ ਸੇ ਕਮ ਚਾਲੀ ਹਜ਼ਾਰ ਪੰਜਾਹ ਹਜ਼ਾਰ ਦਾ ਏ ਸੀ ਹੈ ਨਾ। ਹਜੇ ਵੀ ਤੁਹਾਨੂੰ ਫੁੱਦੂ ਬਣਾ ਰਹੀ ਆ ਕਿ ਤੁਹਾਡੀ ਹੈਲਪ ਮੰਗ ਰਹੀ, ਤੁਹਾਡੀ ਸਪੋਰਟ ਮੰਗ ਰਹੀ। ਦੋਸਤੋ, ਜਿੱਥੇ ਹੈਲਪ ਕਰਨ ਦੀ ਲੋੜ ਆ ਨਾ, ਗਰੀਬ ਬੰਦਿਆਂ ਨੂੰ ਹੈਲਪ ਦੀ ਲੋੜ ਆ, ਇਹ ਮੁਸ਼ਕਪ੍ਰੀਤ ਵਰਗੇ ਬੰਦਿਆਂ ਨੂੰ ਲੋੜ ਨਹੀਂ ਹੈਗੀ ਹੈਲਪ ਦੀ। ਹੈਲਪ ਦੀ ਲੋੜ ਹੈ ਗਰੀਬ ਬੰਦਿਆਂ ਨੂੰ, ਜਿਹੜੇ ਦਵਾਈਆਂ ਤੋਂ ਭੁੱਖੇ, ਰੋਟੀ ਤੋਂ ਭੁੱਖੇ ਤੜਫ ਰਹੇ ਨੇ ਦਵਾਈਆਂ ਤੋਂ ਬਗੈਰ, ਉਹਨਾਂ ਦੀ ਹੈਲਪ ਕਰੋ। ਪਾਣੀ ਤੋਂ ਤਿਹਾਏ ਮਾਰ ਰਹੇ, ਉਹਨਾਂ ਗਰੀਬਾਂ ਦੀ ਕੋਈ ਹੈਲਪ ਕਰੋ। ਇਹਨੂੰ ਕੀ ਹੈਲਪ ਦੀ ਲੋੜ ਆ? ਇਹਨੂੰ ਕਿਸੇ ਚੀਜ਼ ਦੀ ਘਾਟ ਆ? ਦੋ ਲੱਖ ਦੀ ਗੱਡੀ ਲਈ, ਲੱਖ ਰੁਪਇਆ ਘਰ 'ਤੇ ਲਾ ਕੇ ਇਹ ਨਹੀਂ ਕਰ ਸਕਦੀ। ਏ ਸੀ ਜ਼ਰੂਰੀ ਪੈ ਗਿਆ ਇਹਨੂੰ। ਚੰਗੀ ਧੁੱਪ 'ਚ ਕਾਲੀ ਹੋ ਚੱਲੀ ਕਿਤੇ ਇਹ। ਰਾ ਇਹ ਹਰੀਚੰਦਰ ਦੀ ਧੀ ਸੀ ਨਾ ਇਹ ਕਿਤੇ। ਹੁਣ ਵੀਡੀਓ ਪਾ ਕੇ ਤੁਹਾਡੇ ਕੋਲ ਹੈਲਪ ਰਾ ਮੰਗ ਰਹੀ ਹੈ। ਉਹਦੀ ਜਿਹਦੀ ਹੈਲਪ ਕਰਨੀ ਦੋਸਤੋ, ਉਹਦੀ ਹੈਲਪ ਕਰੋ। ਕਿਉਂ ਤੁਸੀਂ ਫੁੱਦੂ ਮਾਰ ਰਹੇ ਨੇ? ਕੀ ਇਹਨੂੰ ਹੈਲਪ ਦੀ ਲੋੜ ਆ? ਮੂੰਹ ਦੇਖਿਆ ਤਾਂ ਪਹਿਲਾਂ ਗੱਲਾਂ ਕਰਦੀ ਆ।
ਚਾਹੁੰਦੇ ਹਾਂ ਕਿ ਮੈਂ ਅੱਜ ਦੇ ਵਲੌਗ ਵਿੱਚ ਆਪਣੇ ਪਰਸ ਸ਼ੇਅਰ ਕਰੂੰਗੀ ਜਿਹੜੇ ਮੈਂ ਯੂਜ਼ ਕਰਦੀ ਹਾਂ। ਵੈਸੇ ਤਾਂ ਮੇਰੇ ਕੋਲ ਪਰਸ ਕਾਫੀ ਨੇ, ਬਟ ਕਈ ਫਾਲਤੂ ਨੇ, ਫਾਲਤੂ ਜ਼ਰੂਰੀ ਮੈਂ ਸ਼ੋਅ ਕਰਾਉਣੇ ਆ, ਉਹ ਮੈਂ ਨਹੀਂ ਮਤਲਬ ਜਿਹੜੇ ਯੂਜ਼ ਹੀ ਨਹੀਂ ਕਰਦੀ ਗੀ।
ਇੱਥੇ ਚੱਕ ਲਿਆ ਸਾਰੀ ਮੰਜੀ ਤੇ, ਮੰਜੀ ਤੇ ਲਾਇਆ।
ਨਹੀਂ ਬਸ, ਅੱਛਾ ਠੀਕ ਹੈ। ਸੋ ਹਾਂਜੀ ਐਵਰੀਵਨ, ਸਭ ਤੋਂ ਪਹਿਲਾਂ ਤਾਂ ਇਹ ਵਾਲਾ ਜੋ ਕਿ ਮੇਰਾ ਫੇਵਰੇਟ ਹੈ, ਇਹ ਵਾਲਾ ਪਰਸ।
ਲਾਲ ਧਨੀਆ।
ਦੋਸਤੋ, ਇਹਦੀ ਹੈਲਪ ਕਰਨੀ ਜਿਹਦੇ ਕੋਲ ਦਸ ਦਸ ਪਰਸ ਆ। ਗਰੀਬ ਬੰਦੇ ਕੋਲ ਤਾਂ ਇੱਕ ਪਰਸ ਨਹੀਂ ਲੈ ਹੁੰਦਾ, ਇਹ ਦਸ ਪਰਸ ਲਈ ਫਿਰਦੀ ਆ। ਇਹਦੀ ਹੈਲਪ ਕਰਨੀ। ਦੋਸਤੋ, ਮੀਂਹ ਬਾਰਿਸ਼ ਪੈ ਰਹੀ ਆ, ਹੈਲਪ ਉਹਦੀ ਕਰੋ ਜਿੰਨਾ ਸਿਰ 'ਤੇ ਛੱਤਾਂ ਹੈ ਨਹੀਂ। ਇਹਦੇ ਸਿਰ 'ਤੇ ਛੱਤ ਹੈ। ਜਿੰਨਾ ਸਿਰ 'ਤੇ ਛੱਤ ਹੈ ਨਹੀਂ ਉਹਨਾਂ ਦੀ ਮਦਦ ਕਰੋ, ਗਰੀਬ ਦੀ ਮਦਦ ਕਰੋ। ਇਹਦੀ ਕੀ ਮਦਦ ਕਰਨੀ? ਇਹ ਕਿੱਧਰੋਂ ਗਰੀਬ ਆ? ਜੇ ਗਰੀਬ ਆ ਤਾਂ ਗੱਡੀ ਲੈਣ ਲੱਗੇ ਨਹੀਂ ਪਤਾ ਲੱਗਿਆ ਗਰੀਬ ਆ। ਮਿਹਨਤ ਕਰਕੇ ਚੀਜ਼ ਬਣਾਓ, ਨਾ ਕਿ ਲੋਕਾਂ ਦੀ ਹੈਲਪ ਲੈ ਕੇ। ਤੂੰ ਕਿਹੜੇ ਪਾਸਿਓਂ ਗਰੀਬ ਆ? ਏਸੀ ਤੇਰੇ ਘਰੇ, ਗੱਡੀ ਤੇਰੇ ਘਰੇ, ਗਰੀਬ ਬੰਦਿਆਂ ਦੀ, ਨਾ ਕਿ ਇਹੋ ਜਿਹੇ ਮੁਸ਼ਕਪ੍ਰੀਤ ਵਰਗਿਆਂ ਦੀ ਤੇ ਤੁਹਾਨੂੰ ਠੱਗ ਰਹੇ ਨੇ। ਵੀਡੀਓ ਬਣਾਉਣ ਲੱਗੀ ਤੇ ਇੱਦਾਂ ਸ਼ੋਅ ਕਰਦੀ ਹੈ ਜਿੱਦਾਂ ਪਤਾ ਨਹੀਂ ਕਿੰਨੇ ਕਿੱਲਿਆਂ ਦੀ ਮਾਲਕ ਹੈ ਇਹ। ਘਰ ਦੀਆਂ ਤੀੜਾਂ ਦਿਖਾਉਣ ਵਾਸਤੇ ਹੁਣ ਮਦਦ ਕਰਨ ਦੇ ਲੋਕਾਂ ਦੀ, ਮੰਗਣ ਦੀ ਹੈ ਕਿ ਮਦਦ ਚਾਹੀਦੀ ਮੈਨੂੰ, ਮਦਦ ਚਾਹੀਦੀ। ਜਾਗੋ ਕੋ, ਦੇਖੋ ਕੁਛ, ਸੋਚੋ ਕੁਛ।